ਜੀ ਆਪਣਾ ਤਹਿਸੀਲਦਾਰ YouTube channel ਤੇ ਅੱਜ ਅਸੀਂ ਦੇਖਾਂਗੇ ਕਿ NRIs ਨੇ ਆਪਣਾ ਆਧਾਰ ਕਾਰਡ ਬਣਾਉਣਾ ਹੋਵੇ ਜਾਂ ਅਪਡੇਟ ਕਰਨਾ ਹੋਵੇ, ਕਿਵੇਂ ਕੀਤਾ ਜਾ ਸਕਦਾ ਜੇ ਉਹਨਾਂ ਨੂੰ ਜ਼ਰੂਰਤ ਪੈ ਜਾਏ ਤਾਂ। ਤੁਸੀਂ ਇਸ ਵੈਬਸਾਈਟ ਨੂੰ ਗੂਗਲ ਕਰੋ, Unique Identification Authority of India ਦੀ। ਇਸ ਲਿੰਕ ਦੇ ਹੇਠਾਂ ਤੁਸੀਂ ਦੇਖੋਗੇ ਕਿ ਐਨਰੋਲਮੈਂਟ ਐਂਡ ਅਪਡੇਟ ਫਾਰਮਸ the link ਆ ਜਾਏਗਾ। ਇਸ ਲਿੰਕ ਦੇ ਵਿੱਚ ਤੁਸੀਂ ਦੇਖੋਗੇ ਫਾਰਮ ਨੰਬਰ 1 ਇਹ ਉਹਨਾਂ ਰੈਜ਼ੀਡੈਂਟ ਇੰਡੀਅਨ ਵਾਸਤੇ ਹੈ ਜਾਂ ਨਾਨ ਰੈਜ਼ੀਡੈਂਟ ਇੰਡੀਅਨ ਵਾਸਤੇ having proof of address in India, ਜਿਹੜਾ ਕਿ ਪਾਸਪੋਰਟ ਦੇ ਅਖੀਰਲੇ ਪੰਨੇ ਦੇ ਉੱਤੇ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਏਜ 18 ਸਾਲ ਇਸ ਤੋਂ ਜ਼ਿਆਦਾ, ਛੋਟੀ ਏਜ ਲਈ ਇਹ ਹੈਗੀ ਹੈ। ਤੇ ਫਾਰਮ ਨੰਬਰ 7 ਹੈ ਉਹ ਇੰਡੀਅਨ ਜਿਨ੍ਹਾਂ ਨੇ ਬਾਹਰਲੇ ਕੰਟਰੀਜ਼ ਦਾ ਪਾਸਪੋਰਟ ਲੈ ਲਿਆ ਹੈ। ਅਸੀਂ ਦੇਖਾਂਗੇ ਫਾਰਮ ਨੰਬਰ 1 ਪਹਿਲਾਂ। ਇਸ ਦੇ ਵਿੱਚ ਤੁਸੀਂ ਦੇਖੋਗੇ ਕਿ non resident Indian having proof of address in India, ਉਹੀ ਆ ਗਿਆ। ਸਾਰਾ ਡਾਟਾ ਭਰ ਦਿਓ। ਇਹਦੇ 'ਚ ਕੋਈ ਪਾਸਪੋਰਟ ਦੀ ਡਿਟੇਲ ਨਹੀਂ ਮੰਗੀ ਗਈ ਤੁਹਾਡੇ ਪਾਸੋਂ ਤੇ ਥੱਲੇ ਇੱਕ ਡੈਕਲੇਰੇਸ਼ਨ ਮੰਗੀ ਗਈ ਆ, I am a resident of India residing in India for 182 days or more in 12 months immediately preceding my enrollment application, or I am a non-resident Indian, valid Indian passport holding citizen who is not resident of India. ਇੱਥੇ 182 ਦਿਨ ਦਾ ਹੋਰ ਕੋਈ ਜ਼ਿਕਰ ਨਹੀਂ ਆਇਆ, ਲੇਕਿਨ ਆਹ ਸਿੰਪਲੀ ਆਮ ਲਈ ਆ ਜਿਹਨੇ ਹਾਲੇ ਕੋਈ ਪਾਸਪੋਰਟ ਦੀ ਜਾਂ ਬਾਹਰ ਨਹੀਂ ਗਿਆ, ਉਹ ਬਾਹਰ ਨਹੀਂ ਰਿਹਾ, ਇਹ ਉਹਨਾਂ ਵਾਸਤੇ ਹੈ। ਉਸ ਨੂੰ ਵੀ ਸਿੰਪਲੀ ਇੱਕ ਡੈਕਲੇਰੇਸ਼ਨ ਨਹੀਂ ਦੇਣੀ ਪੈਂਦੀ ਹੈ, ਕੋਈ ਡਿਟੇਲ ਨਹੀਂ ਉਸ ਤੋਂ ਵੀ ਮੰਗੀ ਗਈ। ਜੇ ਅਸੀਂ ਫਾਰਮ ਨੰਬਰ 7 ਦੇਖੀਏ, ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਫੋਰਨ ਕੰਟਰੀਜ਼ ਦੇ ਪਾਸਪੋਰਟ ਲੈ ਲਏ ਆ, foreign national age 18 and above, enrolment ਕਰਨੀ ਜਾਂ ਅਪਡੇਟ ਕਰਨੀ। ਇੱਥੇ ਫੋਰਨ ਪਾਸਪੋਰਟ ਦਾ ਨੰਬਰ ਵੀ ਮੰਗਦੇ ਆ, date of entry in India ਵੀ ਮੰਗਦੇ ਆ। ਇੱਥੇ detail of overseas OCI card holder ਜਾਂ LTV ਜਾਂ ਵੈਲਿਡ ਇੰਡੀਅਨ ਵੀਜ਼ਾ ਦੀ ਡਿਟੇਲ ਵੀ ਮੰਗਦੇ ਆ। ਹੇਠਾਂ ਤੁਸੀਂ ਇੱਕ ਡੈਕਲੇਰੇਸ਼ਨ ਦਿੰਦੇ ਹੋ ਕਿ I am a foreign national and resident of India, resided in India for 182 days or more in 12 months immediately preceding my enrollment application. ਤੁਸੀਂ ਇੱਥੇ ਡਿਕਲੇਅਰ ਕਰਦੇ ਹੋ ਕਿ ਮੈਂ ਬਾਹਰਲੇ ਕੰਟਰੀ ਦਾ ਨੈਸ਼ਨਲ ਹਾਂ, ਲੇਕਿਨ ਮੈਂ ਪਿਛਲੇ 12 ਮਹੀਨਿਆਂ ਦੇ ਵਿੱਚ ਵਿੱਚ 182 ਦਿਨ ਇੰਡੀਆ ਜਾਂ ਇਸ ਤੋਂ ਜ਼ਿਆਦਾ ਰਹਿ ਰਿਹਾ ਹਾਂ। ਇਸ ਕਰਕੇ ਤੁਸੀਂ ਇਸ ਨੂੰ ਇੱਥੇ ਸਾਈਨ ਕਰਦੇ ਹੋ ਤੇ ਫਿਰ ਤੁਸੀਂ ਇਹਨੂੰ ਦੇਖੋਗੇ ਕਿ ਇੱਥੇ ਉਹਨਾਂ ਨੇ ਤੁਹਾਡੇ ਕੋਲ date of entry to India ਵੀ ਲੈ ਲਈ। ਇਸ ਲਈ ਕੋਈ ਗਲਤੀ ਨਾਲ ਵੀ ਡੇਟ ਨਾ ਇੱਥੇ ਗਲਤ ਭਰਿਓ ਕਿਉਂਕਿ ਤੁਹਾਡਾ ਪਾਸਪੋਰਟ ਚੈੱਕ ਹੋ ਸਕਦਾ ਹੈ। ਇਸ ਵੈਬਸਾਈਟ ਤੁਸੀਂ ਇੱਥੋਂ ਵੀ ਓਪਨ ਕਰ ਸਕਦੇ ਆ ਆਪਣੇ ਕੰਪਿਊਟਰ 'ਤੇ ਜਾਂ ਇਸ ਦੀ ਐਪ ਵੀ ਡਾਊਨਲੋਡ ਕਰ ਸਕਦੇ ਆ।